ਕਿਉਂਕਿ ਕੁੱਤੀ ਚੋਰਾਂ ਨਾਲ ਰਲੀ ਹੋਈ, ਮੈਂ ਸਿੱਧੀ ਜਿਹੀ ਗੱਲ ਕਹੂੰਗਾ ਕਿ ਇਸ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਕਿ ਦੇਖਣ ਵਾਲੇ ਵੀ ਚੋਰ ਤੇ ਦਿਖਾਉਣ ਵਾਲੇ ਵੀ ਚੋਰ।
ਜੀ। ਜੀ।
ਜੇ ਆਪਾਂ ਕਹੀਏ ਕਿ ਜੇ ਸਾਡੇ ਉੱਪਰ ਕੋਈ ਆਮ ਆਦਮੀ ਪਾਰਟੀ ਦੇ ਵਾਲੇ ਦੀ ਗੱਲ ਕਰਦਾ ਕਿ ਜਿਹੜੇ ਕੈਪਟਨ ਅਮਰਿੰਦਰ ਨੇ 800 ਦੇ ਕਰੀਬ ਸਕੂਲ ਬੰਦ ਕਰ ਦਿੱਤੇ ਸੀ ਤੇ ਇਹਨਾਂ ਨੇ ਕਿਹਾ ਸੀ ਅਸੀਂ ਸਕੂਲ ਚਾਲੂ ਕਰਾ ਕੇ ਸਕੂਲਾਂ ਨੂੰ ਮਾਡਰਨ ਕਰਾਂਗੇ ਔਰ ਇਹਨਾਂ ਨੂੰ ਵਧੀਆ ਤਰੀਕੇ ਨਾਲ, ਜਿਵੇਂ ਦਿੱਲੀ ਦੇ ਵਿੱਚ ਹਾਈ ਫਾਈ ਸਕੂਲ ਹੈ, ਅਸੀਂ ਪੰਜਾਬ ਨੂੰ ਵੀ ਵਧੀਆ ਸਕੂਲ ਦੇਵਾਂਗੇ, ਵਧੀਆ ਹਸਪੀਟਲ ਦੇਵਾਂਗੇ।
ਜੀ। ਜੀ। ਜੀ।
ਤੁਸੀਂ ਮੇਰੇ ਨਾਲ ਅੰਮ੍ਰਿਤਸਰ ਡਿਸਟ੍ਰਿਕਟ ਦੇ ਗੁਰੂ ਨਾਨਕ ਹਸਪੀਟਲ ਸਾਡਾ ਸਭ ਤੋਂ ਵੱਡਾ ਸਰਕਾਰੀ ਹਸਪੀਟਲ ਹੈ। ਹੱਲਾ ਪਾਓ, ਤੁਸੀਂ ਮੌਕੇ ਤੇ ਮੌਜੂਦਾ ਗਵਾਹ ਬਣੋ, ਅਸੀਂ ਚੱਲਦੇ ਹਾਂ ਡੀਜੀਪੀ ਸਾਹਿਬ ਕੋਲ। ਮੈਂ ਕਹਿੰਦਾ ਗੌਰਵ ਯਾਦਵ ਡੀਜੀਪੀ ਇੱਕ, ਮੈਂ ਉਹਨਾਂ ਨੂੰ ਜਦੋਂ ਉਹ ਕਮਿਸ਼ਨਰ ਹੁੰਦੇ ਸੀ ਜਲੰਧਰ, ਮੈਂ ਉਦੋਂ ਤੋਂ ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਇੱਕ ਚੰਗੇ ਅਫਸਰ ਤੌਰ ਤੇ ਦੇਖਦਾ ਵਾਂ ਔਰ ਇੱਕ ਵਧੀਆ ਨੇਚਰ ਵਾਲਾ ਬੰਦਾ ਮੰਨਦਾ ਮੈਂ ਗੌਰਵ ਯਾਦਵ ਜੀ ਨੂੰ। ਔਰ ਮੈਂ ਕਹਿੰਦਾ ਮੈਂ ਤੁਹਾਡੇ ਨਾਲ ਚੱਲਦਾ ਵਾਂ ਔਰ ਇਸ ਵਿਸ਼ੇ ਤੇ ਮੈਂ ਵੈਸੇ ਵੀ ਵਿਦ ਸਰਕਾਰਾਂ ਵਿਦ ਲੋਕ, ਹੁਣ ਕਿੱਥੇ ਜਾ ਕੇ ਪ੍ਰੋਬਲਮ ਖੜੀ ਆ ਕਿ ਨਸ਼ਾ ਵੇਚਣ ਵਾਲਿਆਂ ਤੇ ਨਸ਼ਾ ਵੇਚਣਾ ਹੀ ਵੇਚਣਾ
ਜੀ। ਜੀ।
ਔਰ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ ਉਹ ਵੀ ਕਿਤੇ ਨਾ ਕਿਤੇ ਆਪਣਾ ਪਾਜ ਢੱਕਣ ਲਈ, ਆਪਣਾ ਪਰਦਾ ਢੱਕਣ ਲਈ ਉਹਦੇ ਉੱਤੇ ਪਰਦਾ ਪਾ ਕੇ ਕੰਮ ਕਰ ਰਹੇ ਆ। ਉਹ ਉਦੋਂ ਰੌਲਾ ਪਾਉਂਦੇ ਆ ਜਦੋਂ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ।
ਦੇਸ਼ ਵਿਦੇਸ਼ ਵਿੱਚ Wattan Di Mitti CHANNEL ਦੇਖ ਰਹੀਆਂ ਸੰਗਤਾਂ ਨੂੰ ਅੱਜ ਮੇਰੇ ਵੱਲੋਂ, ਯਾਨੀ ਕਿ ਸੁਖਦੇਵ ਉਦੋਕੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਫੇਰ ਅਸੀਂ ਹਫ਼ਤਾਵਾਰ ਪ੍ਰੋਗਰਾਮ ਵਿੱਚ ਫੇਰ ਇੱਕ ਵਾਰੀ ਫੇਰ ਹਾਜ਼ਰ ਹਾਂ ਤੇ ਆਓ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਹੱਕ ਸੱਚ ਦੀ ਆਵਾਜ਼ ਦੇ ਮੁੱਖ ਸੇਵਾਦਾਰ ਬਾਬਾ ਬੁੱਧ ਸਿੰਘ ਜੀ ਝਾਮਕਾ। ਝਾਮਕਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਸ਼ ਵਿਦੇਸ਼ ਦੇ ਵਿੱਚ ਦੇਖ ਰਹੇ Wattan Di Mitti CHANNEL ਦੇ ਸਾਰੇ ਸਰੋਤਿਆਂ ਵੱਲੋਂ, ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਫੇਰ ਇਸ ਅਦਾਰੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਦੇ ਰੂਬਰੂ ਹੋਣ ਦਾ ਇੱਕ ਸਾਨੂੰ ਸੁਭਾਗ ਬਖਸ਼ਿਆ।
ਤੇ ਝਾਮਕਾ ਸਾਹਿਬ, ਤੁਸੀਂ ਆਈਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ ਜਾਂ ਲੰਘੀਆਂ ਸਰਕਾਰਾਂ ਦੇ ਵਿਕਾਸ ਪੱਖੋਂ ਇਸ ਨੂੰ ਕਿਵੇਂ ਵੇਖਦੇ ਹੋ?
ਹਾਂਜੀ ਸੁਖਦੇਵ ਸਿੰਘ ਜੀ, ਜਿਹੜਾ ਤੁਸੀਂ ਸਵਾਲ ਕੀਤਾ ਵਾ, ਆਈਆਂ ਸਰਕਾਰਾਂ, ਲੰਘ ਗਈਆਂ ਸਰਕਾਰਾਂ, ਮੌਜੂਦਾ ਸਰਕਾਰਾਂ, ਇਹਨਾਂ ਨੂੰ ਤੁਸੀਂ ਵਿਕਾਸ ਪੱਖੋਂ ਕਿਵੇਂ ਦੇਖਦੇ ਜੋ? ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਵੇਂ ਅੱਜ ਦੀ ਡੇਟ 'ਚ ਸੋਸ਼ਲ ਮੀਡੀਆ ਤੇ ਸਾਰਾ ਕੁਝ ਬਣਿਆ ਬੱਤਰਿਆ ਦਿਖਾਇਆ ਜਾ ਰਿਹਾ ਵਾ, ਉਵੇਂ ਹੀ ਅੱਜ ਪੰਜਾਬ ਦੇ ਵਿੱਚ ਜਿਹੜਾ ਵਿਕਾਸ ਹੋਇਆ ਵਾ ਉਹ ਸੋਸ਼ਲ ਮੀਡੀਆ ਤੇ ਹੋਇਆ ਵਾ। ਜੇ ਹੋਇਆ ਵਾ ਤੇ ਉਸ ਵਿਕਾਸ ਦੀਆਂ ਤਸਵੀਰਾਂ ਪਿੰਡਾਂ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਨਜ਼ਰ ਆਉਂਦੀਆਂ ਵਾ ਕਿ ਉਹ ਵਿਕਾਸ ਕੀਤਾ ਗਿਆ ਤੇ ਉਸ ਵਿਕਾਸ ਦਾ ਹਾਲਾਤ ਕੀ ਬਣਿਆ ਬਾਅਦ ਵਿੱਚ। ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਸੁਵਿਧਾ ਕੇਂਦਰ ਬਣਾਏ ਗਏ ਔਰ ਪਿੰਡਾਂ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਲਾਈਆਂ ਗਈਆਂ।
ਹਾਂਜੀ।
ਫਿਰ ਪਿੰਡਾਂ ਦੇ ਵਿੱਚ ਕਲੱਬ ਬਣਾਏ ਗਏ ਔਰ ਪਿੰਡਾਂ ਦੇ ਵਿੱਚ ਗਰਾਊਂਡਾਂ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ ਤੇ ਉਦੋਂ ਸੁਖਬੀਰ ਬਾਦਲ ਉਹਨਾਂ ਨੇ ਕਬੱਡੀ ਦੀ ਮੁਹਿੰਮ ਚਲਾਈ ਸੀ।
ਜੀ।
ਤੇ ਉਸ ਕਬੱਡੀ ਦੀ ਮੁਹਿੰਮ ਨੂੰ ਲੈ ਕੇ ਫਿਰ ਉਹਨਾਂ ਨੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਕਿਹਾ ਜੀ ਅਸੀਂ ਕਲੱਬ ਰਜਿਸਟਰ ਕਰਾਓ।
ਜੀ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਕਲੱਬ ਰਜਿਸਟਰ ਹੋਏ, ਇੱਕ ਇੱਕ ਦੋ ਦੋ ਕਲੱਬ ਰਜਿਸਟਰ ਹੋਏ, ਲੇਕਿਨ ਉਹ ਕਲੱਬ ਰਜਿਸਟਰ ਹੋਏ ਰਹਿ ਗਏ।
ਹਾਂਜੀ।
ਉਹਨਾਂ ਨੂੰ ਨਾ ਤਾਂ ਸਰਕਾਰਾਂ ਨੇ ਕੁਝ ਦਿੱਤਾ ਤੇ ਨਾ ਕਲੱਬ ਵਾਲਿਆਂ ਨੇ ਹੀ ਕੋਸ਼ਿਸ਼ ਕੀਤੀ ਕਿ ਅਸੀਂ ਜਾਈਏ ਤੇ ਅਸੀਂ ਜਿਹੜਾ ਵਾ ਆਪਣੇ ਪਿੰਡ ਦੇ ਵਾਸਤੇ, ਪਿੰਡ ਦੇ ਨੌਜਵਾਨਾਂ ਬੱਚਿਆਂ ਵਾਸਤੇ ਸਰਕਾਰਾਂ ਤੋਂ ਕੋਈ ਨਾ ਕੁਝ, ਜਿਵੇਂ ਸਰਕਾਰੀ ਕਿੱਟਾਂ ਆਉਂਦੀਆਂ, ਉਹ ਮੁਹੱਈਆ ਕਰਾ ਲਈਏ।
ਜੀ।
ਲੇਕਿਨ ਹੁਣ ਮੈਂ ਗੱਲ ਕਰਨ ਲੱਗਾ ਇਹਨਾਂ ਦੇ ਵਿਕਾਸ ਦੀ, ਕਿਉਂਕਿ ਜਿਹੜਾ ਜਿੰਨਾ ਵੀ ਪੈਸਾ ਪੰਜਾਬ ਦੇ ਵਿੱਚ ਵਿਕਾਸ ਦੇ ਵਾਸਤੇ ਲੱਗਦਾ, ਉਹ ਸਾਰਾ ਜਨਤਾ ਦਾ ਵਾ।
ਜੀ। ਜੀ।
ਇਹ ਤਾਂ ਗੱਲ ਹਰ ਇੱਕ ਬੰਦੇ ਨੂੰ ਮੰਨਣੀ ਪਊਗੀ ਔਰ ਇਹ ਹਕੀਕਤ ਸੱਚਾਈ ਆ ਕਿ ਉਹ ਪੈਸਾ ਸਾਡਾ ਵਾ, ਲੇਕਿਨ ਲਾਉਣ ਲਈ ਵੀ ਅਸੀਂ ਬੰਦਿਆਂ ਨੂੰ ਜ਼ਿੰਮੇਵਾਰ ਸਮਝ ਕੇ ਉਹਨਾਂ ਨੂੰ ਲੀਡਰ ਬਣਾਉਂਦੇ ਆ ਕਿ ਇਹ ਸਾਡਾ ਜਿਹੜਾ ਵਾ ਪੈਸਾ ਟਿਕਾਣੇ ਤੇ ਲਾਉਣਗੇ।
ਜੀ। ਹਾਂਜੀ।
ਪਰ ਤੁਸੀਂ ਅੱਜ ਮੇਰੇ ਨਾਲ, ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਦਾ ਕਿ ਮੇਰੇ ਪਿੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਤੇ ਇੱਕ ਪਾਣੀ ਵਾਲੀ ਟੈਂਕੀ ਲੱਗੀ ਸੀ।
ਜੀ।
ਤੇ ਮੈਂ ਉਸ ਪਾਣੀ ਵਾਲੀ ਟੈਂਕੀ ਦੇ ਗੱਲ ਦੇ ਮੁੱਦੇ ਤੇ ਆਵਾਂ ਤੇ ਉਹਦੇ ਵਿੱਚੋਂ ਇੱਕ ਦਿਨ ਵੀ ਪਾਣੀ ਪਿੰਡ ਦੇ ਵਿੱਚ ਚੱਲਦਾ ਨਜ਼ਰ ਨਹੀਂ ਆਇਆ।
ਜੀ।
ਤੇ ਉਸ ਟੈਂਕੀ ਦੇ ਉੱਤੇ ਉਸ ਟਾਈਮ ਤੇ ਕਰੀਬਨ ਕਰੀਬਨ 27 ਤੋਂ 28 ਲੱਖ ਰੁਪਈਆ ਅਮਾਉਂਟ ਲੱਗੀ ਸੀ।
ਜੀ।
ਤੇ ਉਹ ਅਮਾਉਂਟ ਕਿਹਦੀ ਸੀ? ਲੋਕਾਂ ਦੀ।
ਲੋਕਾਂ ਦੀ।
ਪੈਸਾ ਕਿਹਦਾ ਸੀ? ਲੋਕਾਂ ਦਾ।
ਲੋਕਾਂ ਦੀ।
ਜੇ ਨੁਕਸਾਨ ਹੋਇਆ ਤਾਂ ਵੀ ਲੋਕਾਂ ਦਾ, ਕਿਉਂਕਿ ਲੀਡਰ ਨੇ ਤਾਂ ਆਪਣਾ ਜਿਹੜਾ ਪ੍ਰਪੋਜ਼ਲ ਸੀ ਉਹ ਬਣਾ ਕੇ ਭੇਜ ਦਿੱਤੀ ਜੀ ਆਹ ਆਹ ਕੰਮ ਕੀਤਾ, ਪਰ ਉਹ ਕੰਮ ਦੀ ਜ਼ਿੰਮੇਵਾਰੀ ਵੀ ਤਾਂ ਬਾਅਦ ਵਿੱਚ ਕਿਸੇ ਨਾ ਕਿਸੇ ਦੀ ਰੋਲ ਨਿਭਾਉਣ ਦੀ ਕਰਦੀ ਸੀ ਨਾ।
ਲੋਕਾਂ ਦੀ।
ਜਿਵੇਂ ਸੁਵਿਧਾ ਕੇਂਦਰ ਬਹੁਤ ਸਾਰੇ ਆ, ਵਾਟਰ ਦੇ ਜਿਹੜੇ ਲਾਏ ਗਏ ਪਾਣੀ ਵਾਸਤੇ, ਸਪਲਾਈ ਵਾਸਤੇ, ਜਿਵੇਂ ਕਹਿ ਦਈਏ ਵਾਟਰ ਫਿਲਟਰ ਲਾਏ ਗਏ ਪਿੰਡਾਂ ਦੇ ਵਿੱਚ।
ਜੀ। ਜੀ।
ਮੈਂ ਤੁਹਾਡੇ ਪਿੰਡ ਉਦੋਕਿਆਂ ਦੀ ਗੱਲ ਕਰਾਂ ਤਾਂ ਤੁਹਾਡੇ ਅੱਡੇ ਦੇ ਵਿੱਚ ਇੱਕ ਜਿਹੜਾ ਵਾ ਆਰਓ ਸਿਸਟਮ ਲਾਇਆ ਗਿਆ ਸੀ, ਉਹ ਵੀ ਅੱਜ ਚਿੱਟਾ ਹਾਥੀ ਨਜ਼ਰ ਆਉਂਦਾ ਵਾ।
ਚਿੱਟਾ ਹਾਥੀ ਬਣਿਆ।
ਅਸੀਂ ਉੱਥੇ ਜਾ ਕੇ ਵੀਡੀਓ ਬਣਾ ਕੇ ਲੋਕਾਂ 'ਚ ਬਕਾਇਦਾ ਪ੍ਰੂਫ ਜ਼ਾਹਰ ਕਰ ਸਕਦੇ ਹਾਂ।
ਜੀ।
ਔਰ ਗੱਲ ਰਹੀ ਗਰਾਊਂਡਾਂ ਦੀ ਚੱਲੀ ਸੀ, ਔਰ ਮੇਰੇ ਪਿੰਡ ਦੇ ਵਿੱਚ ਤੁਸੀਂ ਅੱਜ ਚਲੇ ਜਾਓ, ਉਹਦੇ ਵਿੱਚ ਜਿਹੜੀ ਗਰਾਊਂਡ ਆ ਉਹਦੇ ਵਿੱਚ ਤੁਸੀਂ ਖੇਡਣ ਤੋਂ ਪਹਿਲਾਂ ਇਹ ਸੋਚੋਗੇ ਕਿ ਇੱਥੋਂ ਕੋਈ ਸੱਪ, ਕੋਈ ਕੀੜਾ ਨਾ ਲੜ ਜਾਵੇ, ਕਿਉਂਕਿ ਉਹਦੇ ਵਿੱਚ ਜਿਹੜੀ ਜੰਗਲੀ ਬੂਟੀ ਆ ਬਹੁਤ ਜ਼ਿਆਦਾ ਹੋਈ ਪਈ ਆ।
ਗਰਾਊਂਡਾਂ ਦੀ। ਜੀ। ਜੀ।
ਹੁਣ ਇਹ ਵੀ ਇੱਕ ਚਿੱਟਾ ਹਾਥੀ ਨਜ਼ਰ ਆਉਂਦਾ ਵਾ। ਫਿਰ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੇ ਵਾਅਦੇ ਦੀ ਗੱਲ ਕਰਦਾ ਕਿ ਜਿਹੜੇ ਕੈਪਟਨ ਅਮਰਿੰਦਰ ਨੇ 800 ਦੇ ਕਰੀਬ ਸਕੂਲ ਬੰਦ ਕਰ ਦਿੱਤੇ ਸੀ ਤੇ ਇਹਨਾਂ ਨੇ ਕਿਹਾ ਸੀ ਅਸੀਂ ਸਕੂਲ ਚਾਲੂ ਕਰਾ ਕੇ ਸਕੂਲਾਂ ਨੂੰ ਮਾਡਰਨ ਕਰਾਂਗੇ।
ਜੀ। ਜੀ। ਹਮ।
ਔਰ ਇਹਨਾਂ ਨੂੰ ਵਧੀਆ ਤਰੀਕੇ ਨਾਲ, ਜਿਵੇਂ ਦਿੱਲੀ ਦੇ ਵਿੱਚ ਹਾਈ ਫਾਈ ਸਕੂਲ ਹੈ, ਅਸੀਂ ਪੰਜਾਬ ਨੂੰ ਵੀ ਵਧੀਆ ਸਕੂਲ ਦੇਵਾਂਗੇ, ਵਧੀਆ ਹਸਪੀਟਲ ਦੇਵਾਂਗੇ।
ਜੀ।
ਤੁਸੀਂ ਮੇਰੇ ਨਾਲ ਅੰਮ੍ਰਿਤਸਰ ਡਿਸਟ੍ਰਿਕਟ ਦੇ ਗੁਰੂ ਨਾਨਕ ਹਸਪੀਟਲ, ਸਾਡਾ ਸਭ ਤੋਂ ਵੱਡਾ ਸਰਕਾਰੀ ਹਸਪੀਟਲ ਹੈ, ਉੱਥੇ ਚਲੇ ਜਾਓ।
ਜੀ।
ਤੁਹਾਨੂੰ ਮੈਂ ਵਿਕਾਸ ਦੀ ਗੱਲ ਕਰਨ ਲੱਗਾ ਵਾਂ, ਮੌਜੂਦਾ ਸਰਕਾਰਾਂ ਦੀਆਂ ਤੇ ਬੀਤ ਗਈਆਂ ਸਰਕਾਰਾਂ ਦੇ।
ਜੀ।
ਉੱਥੇ ਚਲੇ ਜਾਓ, ਤੁਹਾਨੂੰ ਉੱਥੇ ਵੀ ਪਤਾ ਲੱਗ ਜੂਗਾ ਕਿ ਅੰਮ੍ਰਿਤਸਰ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਜਿਹੜਾ ਹਸਪੀਟਲ ਹੈ, ਉਹਨੂੰ ਕਿੰਨਾ ਕੁ ਮਾਡਰਨ ਕੀਤਾ ਵਾ।
ਜੀ।
ਐਮਪੀ ਵੀ ਦਾਅਵੇ ਕਰਦੇ ਆ, ਪੰਜਾਬ ਦੇ ਲੀਡਰ, ਸਿਹਤ ਵਿਭਾਗ ਜਿਹੜੇ ਮੰਤਰੀ, ਉਹ ਵੀ ਦਾਅਵੇ ਕਰਦੇ ਆ, ਪਰ ਕਿਤੇ ਵੀ ਚਲੇ ਜਾਓ, ਇਹਨਾਂ ਦੇ ਦਾਅਵੇ ਝੂਠੇ ਨਜ਼ਰ ਆਉਂਦੇ ਆ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਉੱਥੇ ਜਾ ਕੇ ਆਪ ਚੈੱਕ ਕਰੋ ਮੀਡੀਆ ਦੇ ਤੌਰ ਤੇ, ਤੇ ਤੁਹਾਨੂੰ ਉਹ ਜਿਹੜੇ ਦਾਅਵੇ, ਜਿਹੜੇ ਮੈਨੀਫੈਸਟੋ ਆ, ਚਿੱਟੇ ਹਾਥੀ ਨਜ਼ਰ ਆਉਣਗੇ।
ਜੀ। ਤੇ ਝਾਮਕਾ ਸਾਹਿਬ, ਇੱਥੇ ਇੱਕ ਹੋਰ ਗੱਲ ਮੈਂ ਕਹਿਣੀ ਚਾਹਾਂਗਾ ਕਿ ਜਿਹੜੇ ਅਸੀਂ ਮੁਹੱਲਾ ਕਲੀਨਿਕ ਸ਼ੁਰੂ ਕੀਤੇ, ਕੀ ਉਹ ਛੱਡ ਕੇ ਤੇ ਜਿਹੜੇ ਪਹਿਲੇ ਸਾਡੇ ਕੋਲ ਡਿਸਪੈਂਸਰੀ ਬਣੀ ਜਾਂ ਕੁਛ ਹੋਰ ਚੀਜ਼ ਬਣਿਆ, ਉੱਥੇ ਅਸੀਂ ਕੋਈ ਡਾਕਟਰ ਨਹੀਂ ਦੇ ਸਕਦੇ ਚੰਗੇ?
ਮੈਂ ਕਹਿੰਦਾ ਜੀ, ਮੁਹੱਲਾ ਕਲੀਨਿਕ ਵੀ ਹੋਣੇ ਬਹੁਤ ਜ਼ਰੂਰੀ ਹੈ, ਪਰ ਮੁਹੱਲਾ ਕਲੀਨਿਕ ਕੋਠੇ ਬਣਾ ਕੇ, ਉੱਥੇ ਕੁਰਸੀਆਂ ਡਾਹ ਕੇ, ਦੋ ਚਾਰ ਮੈਡੀਕਲ ਦੀਆਂ ਕਿੱਟਾਂ ਰੱਖ ਕੇ ਅਸੀਂ ਲੋਕਾਂ ਨੂੰ ਪ੍ਰੀਕੌਸ਼ਨ ਨਹੀਂ ਦੇ ਸਕਦੇ। ਹੁਣ ਕਿਸੇ ਨੂੰ ਵੱਡੀ ਪ੍ਰੋਬਲਮ ਹੈ ਤੇ ਉਹਦੇ ਵਾਸਤੇ ਹਸਪੀਟਲ ਬੜਾ ਜ਼ਰੂਰੀ ਹੈ। ਤੇ ਜੇ ਵੱਡੇ ਇਲਾਜ ਲਈ ਅਸੀਂ ਹਸਪੀਟਲ ਨਹੀਂ ਸਾਡੇ ਕੋਲ ਹੈਗੇ, ਤੇ ਅਸੀਂ ਮੁਹੱਲਾ ਕਲੀਨਿਕ ਨੂੰ ਵੀ ਇਹ ਸਮਝਾਂਗੇ ਕਿ ਬੰਦੇ ਨਾਲ ਧੋਖਾ ਕਰਨ ਵਾਲੀ ਗੱਲ ਆ, ਕਿਉਂਕਿ ਬੰਦੇ ਨੂੰ ਅਚਾਨਕ ਅੱਜ ਹਾਰਟ ਅਟੈਕ ਆ ਰਿਹਾ। ਭਾਜੀ, ਤੁਸੀਂ ਮੈਨੂੰ ਇਹ ਦੱਸੋ, ਜਿੰਨੇ ਮੁਹੱਲਾ ਕਲੀਨਿਕ ਆ, ਉਹਨਾਂ ਨੂੰ ਬੜੇ ਵੱਡੇ ਨਜ਼ਰੀਏ 'ਚ ਦਿਖਾਇਆ ਜਾ ਰਿਹਾ ਵਾ ਵੋਟਾਂ ਬਟੋਰਨ ਵਾਸਤੇ, ਕਿ ਕਿਸੇ ਵੀ ਮੁਹੱਲਾ ਕਲੀਨਿਕ ਦੇ ਵਿੱਚ ਆਕਸੀਜਨ ਸੁਵਿਧਾ ਹੈਗੀ ਹੈ?
ਮਤਲਬ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ।
ਕਿਉਂਕਿ ਇਹ ਸਿਰਫ ਜੇ ਮੁਹੱਲਾ ਕਲੀਨਿਕ ਦੀ ਪ੍ਰਪੋਜ਼ਲ ਕੱਢ ਲਓ ਨਾ ਤੁਸੀਂ, ਜੇ ਉਹਦੀ ਇਨਵੈਸਟਮੈਂਟ ਪ੍ਰਪੋਜ਼ਲ ਕੱਢ ਲਓ, ਤੇ ਉਹਦੇ ਤੇ ਕਰੋੜਾਂ ਰੁਪਈਆ ਉਸ ਮੰਤਰੀ ਨੇ ਸ਼ੋਅ ਕਰ ਦਿੱਤਾ, ਜਿਹੜੇ ਮੰਤਰੀ ਨੇ ਉਹਨੂੰ ਮੁਹੱਲਾ ਕਲੀਨਿਕ ਬਣਾਇਆ।
ਜੀ।
ਜਿਸ ਅਫਸਰ ਨੇ ਉਹਨੂੰ ਮੁਹੱਲਾ ਕਲੀਨਿਕ ਬਣਾਇਆ, ਉਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਸਰਕਾਰ ਨੂੰ ਬੈਨੀਫਿਟ ਦੇ ਕੇ ਭੇਜ ਦਿੱਤੀਆਂ ਵਾ ਕਿ ਅਸੀਂ ਆਹ ਵੀ ਕੀਤਾ। ਤੇ ਜਦੋਂ ਸਰਕਾਰ ਦਾ ਕੋਈ, ਕਿਉਂਕਿ ਕੁੱਤੀ ਚੋਰਾਂ ਨਾਲ ਰਲੀ ਹੋਈ, ਮੈਂ ਸਿੱਧੀ ਜਿਹੀ ਗੱਲ ਕਹੂੰਗਾ ਕਿ ਇਸ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਕਿ ਦੇਖਣ ਵਾਲੇ ਵੀ ਚੋਰ ਤੇ ਦਿਖਾਉਣ ਵਾਲੇ ਵੀ ਚੋਰ।
ਜੀ। ਜੀ।
ਜੇ ਆਪਾਂ ਕਹੀਏ ਕਿ ਜੇ ਸਾਡੇ ਉੱਪਰ ਕੋਈ ਨਿਗਰਾਨੀ ਰੱਖ ਰਿਹਾ ਹੋਵੇ, ਚਾਹੇ ਸਾਡੇ ਜਿਹੜੇ ਲੀਡਰ ਆ ਉਹ ਸਾਡੇ ਛੋਟੇ ਅਫਸਰਾਂ ਤੇ ਨਿਗਰਾਨੀ ਰੱਖ ਰਹੇ ਹੋਣ, ਤੇ ਫਿਰ ਤੇ ਮੈਂ ਕਹਾਂ ਕਿ ਭਾਈ ਕਿਤੇ ਨਾ ਕਿਤੇ ਇਮਾਨਦਾਰੀ ਹੈਗੀ ਆ। ਆਦਤ ਪੈ ਗਈ ਆ ਕਿ ਚੋਰੀ ਕਰਨ ਦੀ, ਤੇ ਸਾਡੀ ਸੋਚ ਦੇ ਵਿੱਚ ਇੱਕੋ ਗੱਲ ਭਰੀ ਗਈ ਆ ਕਿ ਕਰਪਸ਼ਨ ਕਰਕੇ ਹੀ ਬੰਦਾ ਅਮੀਰ ਹੋ ਸਕਦਾ ਵਾ, ਹੱਕ ਸੱਚ ਦੀ ਗੱਲ ਕਰਕੇ ਅਮੀਰ ਨਹੀਂ ਹੋ ਸਕਦਾ।
ਤੇ ਅਖੀਰ ਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਗੱਲ ਕਹਿਣੀ ਚਾਹਾਂਗਾ ਕਿ ਕੀ ਸਾਡਾ ਜਿਹੜਾ ਪੰਜਾਬ ਨਸ਼ਿਆਂ ਦੇ ਵਿੱਚ ਡੁੱਬਿਆ ਹੈ, ਇਹ ਕਹਿ ਰਹੇ ਸੀ ਵੀ ਇੰਨੇ ਦਿਨਾਂ ਵਿੱਚ ਖਤਮ ਕਰ ਦੇਵਾਂਗੇ, ਕੀ ਉਹਦਾ ਕੋਈ ਹੱਲ ਹੈ ਜਾਂ ਇਹਨਾਂ ਸਰਕਾਰਾਂ ਤੇ ਕੋਈ ਹੱਲ ਹੈ ਕਿ ਇਹ ਤੋਂ ਕੋਈ ਸੁਧਾਰ ਮਿਲ ਸਕੇ, ਸੁਧਾਰ ਹੋ ਸਕੇਗਾ?
ਡਾਕਟਰ ਸਾਹਿਬ, ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਨਾ, ਉੱਥੇ ਮੈਂ ਦੋ ਚੀਜ਼ਾਂ ਨੂੰ ਇਨਵੋਲਵ ਕਰਦਾ ਵਾਂ, ਵਿਦ ਸਰਕਾਰਾਂ, ਵਿਦ ਲੋਕ।
ਜੀ।
ਹੁਣ ਕਿੱਥੇ ਜਾ ਕੇ ਪ੍ਰੋਬਲਮ ਖੜੀ ਆ ਕਿ ਨਸ਼ਾ ਵੇਚਣ ਵਾਲਿਆਂ ਤੇ ਨਸ਼ਾ ਵੇਚਣਾ ਹੀ ਵੇਚਣਾ
ਜੀ,
ਔਰ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ ਉਹ ਵੀ ਕਿਤੇ ਨਾ ਕਿਤੇ ਆਪਣਾ ਪਾਜ ਢੱਕਣ ਲਈ, ਆਪਣਾ ਪਰਦਾ ਢੱਕਣ ਲਈ ਉਹਦੇ ਉੱਤੇ ਪਰਦਾ ਪਾ ਕੇ ਕੰਮ ਕਰ ਰਹੇ ਆ। ਉਹ ਉਦੋਂ ਰੌਲਾ ਪਾਉਂਦੇ ਆ ਜਦੋਂ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਦੋਂ ਕਿਸੇ ਦੀ ਅਰਥੀ ਉੱਠਣ ਨੂੰ ਤਿਆਰ ਹੋ ਜਾਂਦੀ, ਚਾਹੇ ਅਰਥੀ ਉੱਠ ਜਾਂਦੀ ਆ, ਫਿਰ ਉਹ ਵਰਲਾਪ ਕਰਦੇ ਆ। ਪਹਿਲਾਂ ਤਾਂ ਉਹ ਵੀ ਪਰਦਾ ਰੱਖਦੇ ਆ।
ਜੀ।
ਮੈਂ ਕਹੂੰਗਾ ਕਿ ਇਹ ਜਿਹੜੇ ਨਸ਼ੇ ਦੀ ਜਿਹੜੀ ਇਸ ਟਾਈਮ ਤੇ ਦਲਦਲ ਬਣ ਗਈ ਹੈ ਨਾ, ਇਹਨੂੰ ਜੇ ਖਤਮ ਕਰਨਾ ਨਾ ਤੇ ਸਰਕਾਰਾਂ ਨੂੰ ਵੀ ਤਨੋਂ ਮਨੋਂ ਕੰਮ ਕਰਨਾ ਪੈਣਾ ਤੇ ਲੋਕਾਂ ਨੂੰ ਵੀ ਤਨੋਂ ਮਨੋਂ ਸਾਥ ਦੇਣਾ ਪੈਣਾ। ਕਿਉਂਕਿ ਜੇ ਅਸੀਂ ਪਿੰਡਾਂ ਦੇ ਵਿੱਚ ਹੁਣ ਪਿੱਛੇ ਜੇ ਇੱਕ ਪੰਥਕ ਲਹਿਰ ਚੱਲੀ, ਦੋਵਾਂ ਹਲਕਿਆਂ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ 2 ਐਮਪੀ ਪੰਥ ਨੂੰ ਦਿੱਤੇ, ਨੇ ਵੋਟਾਂ ਪਾ ਕੇ 2 ਐਮਪੀ ਪੰਥ ਨੂੰ ਦਿੱਤੇ।
ਜੀ। ਜੀ।
ਮੈਂ ਉਹਨਾਂ ਤੇ ਨਹੀਂ ਸਵਾਲ ਖੜਾ ਕਰ ਰਿਹਾ, ਮੈਂ ਇੱਕ ਉਦਾਹਰਨ ਦੇ ਰਿਹਾ ਵਾਂ। ਲੋਕਾਂ ਕਿਸ ਨਜ਼ਰੀਏ ਨਾਲ ਦੇਖਣੀ ਹੈ ਉਹ ਲੋਕ ਜਾਣਦੇ ਆ। ਮੈਂ ਕਹਿੰਦਾ ਕਿ ਜੇ ਉਹਨਾਂ ਨੂੰ ਵੋਟਾਂ ਵਾਸਤੇ ਅਸੀਂ ਮਤੇ ਪਾਏ ਗਏ ਕਿ ਹੋਰ ਕਿਸੇ ਦਾ ਬੂਥ ਨਹੀਂ ਲੱਗਣ ਦੇਣਾ, ਅਸੀਂ ਹੋਰ ਕਿਸੇ ਨੂੰ ਕੰਪੇਨ ਪ੍ਰਚਾਰ ਨਹੀਂ ਕਰਨ ਦੇਣਾ, ਇੰਨਾ ਅਸੀਂ ਤਨਦੇਹੀ ਨਾਲ ਕੰਮ ਕੀਤਾ, ਤੇ ਕਿਉਂ ਨਹੀਂ ਅਸੀਂ ਇਹ ਗੱਲ ਕਰਦੇ ਕਿ ਜੇ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਵਾ, ਅਸੀਂ ਉਹਦਾ ਪਿੰਡ ਦੇ ਲੈਵਲ ਤੇ ਬਾਈਕਾਟ ਕਰੀਏ ਔਰ ਅਸੀਂ ਉਹਦੀਆਂ ਕੰਪਲੇਂਟ ਜਿਹੜੀ ਆ ਸਾਰਾ ਪਿੰਡ ਸਾਈਨ ਕਰਕੇ ਦਵੇ ਕਿ ਇਹ ਪਿੰਡ ਦਾ ਬੇੜਾ ਗਰਕ ਕਰਨ ਡਿਆ ਵਾ, ਸਰਕਾਰ ਇਹਦੇ ਤੇ ਸ਼ਿਕੰਜਾ ਕੱਸੇ।
ਜੀ।
ਕਿਉਂਕਿ ਇਹਦੇ ਵਿੱਚ ਕੋਈ ਗੁਰੇਜ਼ ਨਹੀਂਗਾ। ਕਿਉਂਕਿ ਜਦੋਂ ਕੋਈ ਤੁਹਾਡੇ ਘਰ ਨੂੰ ਅੱਗ ਲਾਉਂਦਾ ਤੇ ਤੁਹਾਡਾ ਫਰਜ਼ ਬਣਦਾ ਵਾ ਉਹਨੂੰ ਰੋਕਣਾ ਕਿ ਤੁਸੀਂ ਸਾਡੇ ਘਰ ਨੂੰ ਅੱਗ ਨਾ ਲਾਓ। ਮੈਂ ਕਹਿੰਦਾ ਪਿੰਡਾਂ ਦੇ ਮੋਹਤਬਰ ਲੋਕ, ਪਿੰਡਾਂ ਦੇ ਸ਼ਾਗਿਰਦ ਲੋਕ, ਪਿੰਡਾਂ ਦੇ ਬੁੱਧੀਜੀਵ ਔਰ ਨੌਜਵਾਨ ਵੀਰ ਇਹ ਮਤਾ ਪਾ ਕੇ ਚੱਲਣ ਔਰ ਸਰਕਾਰਾਂ ਨੂੰ ਵਿੱਚ ਇਨਵੋਲਵ ਕਰਕੇ ਚੱਲਣ ਕਿ ਕੱਲ੍ਹ ਨੂੰ ਸਰਕਾਰਾਂ ਤੁਹਾਨੂੰ ਇਹ ਨਾ ਕਹਿਣ ਇਹ ਜੀ ਧੱਕਾ ਕਰਦੇ ਆ, ਇਹ ਜੀ ਗਲਤ ਕਰਦੇ ਆ, ਕਿਉਂਕਿ ਸਰਕਾਰ ਦੇ ਉੱਤੇ ਕਾਠੀ ਪਾਉਣੀ ਪੈਣੀ ਹੈ। ਉਹ ਕਾਠੀ ਤਾਂ ਪੈਣੀ ਆ ਕਿ ਪਹਿਲਾਂ ਅਸੀਂ ਆਪਣੀ ਤਿਆਰੀ ਇਦਾਂ ਦੀ ਕਰ ਲਈਏ ਕਿ ਸਰਕਾਰ ਨੂੰ ਭੱਜਣ ਜੋਗਾ ਰਾਹ ਨਾ ਦੱਸੀਏ। ਹੁਣ ਮੈਂ ਇਹ ਗੱਲ ਕਰਦਾ ਵਾਂ ਕਿ ਜਿਵੇਂ ਪਿੱਛੇ ਨਸ਼ੇ ਨੂੰ ਰੋਕਣ ਦੀ ਇੱਕ ਮੁਹਿੰਮ ਚਲਾਈ ਗਈ, ਚਾਹੇ ਉਹ ਮੁਹਿੰਮ ਕੁਲਵਿੰਦਰ ਝੋਟੇ ਨੇ ਚਲਾਈ ਸੀ, ਉਹਦੇ ਵਿੱਚ ਜੋ ਕੋਈ ਨਸ਼ਾ ਵੇਚਦਾ ਸੀ ਉਹਨੂੰ ਫੜ ਕੇ ਢਾਹ ਲਿਆ। ਮੈਂ ਕਹਿੰਦਾ ਢਾਓ, ਪਰ ਤੁਸੀਂ ਉਹਨੂੰ ਕਾਇਦੇ ਕਾਨੂੰਨ ਨਾਲ ਢਾਓ, ਉਹਨੂੰ ਇਹੋ ਜਿਹਾ ਢਾਓ ਕਿ ਉਹ ਮੁੜ ਕੇ ਉਹ ਗਲਤੀ ਨਾ ਕਰੇ।
ਜੀ। ਪਰ ਝਾਮਕਾ ਸਾਹਿਬ, ਇੱਥੇ ਇੱਕ ਤੁਹਾਨੂੰ ਗੱਲ ਦੱਸਣੀ ਬਹੁਤ ਜ਼ਰੂਰੀ ਆ ਕਿ ਤੁਸੀਂ ਕਹਿੰਦੇ ਵੀ ਇਹਨੂੰ ਕਾਨੂੰਨ ਦੇ ਨਾਲ ਢਾਓ। ਜੇ ਅਸੀਂ ਕਾਨੂੰਨ ਨੂੰ ਸਿੱਧਾ ਜਾ ਕੇ ਦੱਸਦੇ ਆ ਤਾਂ ਸਾਡੇ ਕੋਲ ਸੁਣਨ ਨੂੰ ਤਿਆਰ ਹੀ ਨਹੀਂ। ਜੇ ਉਹ ਫੜਦੇ ਆ ਤੇ ਬੰਦਾ ਪੈਸੇ ਲੈ ਕੇ ਛੱਡ ਦਿੰਦੇ, ਉਹਦਾ ਕੀ ਹੱਲ ਹੈ?
ਉਹਦਾ ਹੱਲ ਮੈਂ ਭਾਜੀ ਮੈਂ ਕਹਿੰਦਾ ਕਿ ਸਾਨੂੰ ਪਹਿਲਾਂ ਇਹ ਚੀਜ਼ ਲਈ ਅਵੇਅਰਨੈਸ ਹੋਣਾ ਪੈਣਾ ਵਾ। ਜੇ ਤੁਹਾਡੀ ਤੁਸੀਂ ਮੈਂ ਕਹਿੰਦਾ ਤੁਸੀਂ ਲਾਗੇ ਦੇ ਕਿਸੇ ਉੱਚ ਅਧਿਕਾਰੀ ਨੂੰ, ਕਿਸੇ ਅਫਸਰ ਨੂੰ ਇਹ ਗੱਲ ਕਹੀ ਆ ਕਿ ਭਾਜੀ ਮੇਰੇ ਪਿੰਡ ਨਸ਼ਾ ਵਿਕਦਾ ਵਾ, ਮੈਂ ਆਓ ਤੁਹਾਨੂੰ ਬੰਦਾ ਫੜਾਉਂਦਾ ਵਾ, ਤੇ ਉਹ ਕਹਿੰਦਾ ਵਾ ਕਿ ਮੈਂ ਨਹੀਂ ਫੜਨਾ, ਮੇਰੀ ਮਜਬੂਰੀ ਆ, ਤੇ ਸਰਕਾਰ ਇਹ ਦਾਅਵਾ ਕਰਦੀ ਹੈ, ਸੋਸ਼ਲ ਮੀਡੀਆ ਤੇ ਹੈਲਪਲਾਈਨ ਜਾਰੀ ਕੀਤੀ ਹੈ ਕਿ ਤੁਸੀਂ ਸਾਨੂੰ ਕੰਪਲੇਂਟ ਕਰੋ, ਅਸੀਂ ਕਾਰਵਾਈ ਕਰਾਂਗੇ। ਤੁਸੀਂ ਉੱਪਰ ਤੋਂ ਥੱਲੇ ਲੈ ਕੇ ਤੱਕ ਬੰਨੋ ਨਾ, ਤੁਸੀਂ ਉੱਪਰ ਤੋਂ ਲੈ ਕੇ ਥੱਲੇ ਤੱਕ ਬੰਨੋ। ਤੁਸੀਂ ਇਹ ਨਾ ਸੋਚੋ ਵੀ ਕਿ ਇੱਕ ਅਫਸਰ ਨੇ ਇਨਕਾਰ ਕਰ ਦਿੱਤਾ ਤੇ ਅਸੀਂ ਹੁਣ ਆਪਾਂ ਛੱਡ ਦਈਏ। ਜੇ ਤੁਹਾਨੂੰ ਹਲਕੇ ਦਾ ਥਾਣੇ ਦਾ SHO ਇਨਕਾਰ ਕਰਦਾ ਤੇ ਤੁਸੀਂ DSP ਕੋਲ ਜਾਓ, DSP ਇਨਕਾਰ ਕਰਦਾ, ਤੁਸੀਂ SSP ਤੋਂ ਜਾਓ।
ਝਾਮਕਾ
ਦੇਖੋ, ਮੈਂ ਕਹਿੰਦਾ ਇਹ ਲੜਾਈ ਨਸ਼ੇ ਦੀ ਪੇੜ ਦਾ ਪੇੜ ਲੜਨੀ ਪੈਣੀ ਹੈ।
ਸਾਹਿਬ ਨੇ ਸਿੱਧਾ ਉੱਪਰੋਂ ਹੱਥ ਪਾਇਆ ਸੀ, ਪਰ ਉੱਤੋਂ ਥੱਲੇ ਬੰਦਾ ਫੜ ਕੇ ਫਿਰ ਛੱਡ ਕੇ ਪੈਸਿਆਂ ਤੇ ਛੱਡਤਾ।
ਮੈਂ ਕਹਿੰਦਾ ਉਹਨਾਂ ਨੇ ਬੰਦਾ ਛੱਡ ਦਿੱਤਾ, ਤੁਸੀਂ ਉਹਦੇ ਪਿੱਛੇ ਕੀ ਰੋਲ ਅਦਾ ਕੀਤਾ? ਮੈਨੂੰ ਉਹਦੀ ਵੀ ਤੁਸੀਂ ਰਿਪੋਰਟ ਦਿਓ ਕਿ ਤੁਸੀਂ ਉਹਦੇ ਵਾਸਤੇ।
ਹੁਣ ਮੈਂ ਇਹਦੇ ਵੱਧ ਕੀ ਕਰ ਸਕਦਾ ਹਾਂ?
ਨਹੀਂ ਜੀ ਨਹੀਂ, ਤੁਸੀਂ DGP ਸਾਹਿਬ ਦੇ ਪੇਸ਼ ਹੋਏ ਜਾ ਕੇ? ਕਿਉਂਕਿ ਤੁਸੀਂ ਜਾਓ ਉੱਥੇ ਲਿਖਤੀ, ਮੈਂ ਚੱਲਦਾ ਤੁਹਾਡੇ ਨਾਲ, ਤੁਸੀਂ ਇੱਕ ਮੰਗ ਪੱਤਰ ਲਿਖੋ, ਉਹਦੇ ਉੱਤੇ ਆਪਣਾ ਹਵਾਲਾ ਪਾਓ, ਤੁਸੀਂ ਮੌਕੇ ਤੇ ਮੌਜੂਦਾ ਗਵਾਹ ਬਣੋ, ਅਸੀਂ ਚੱਲਦੇ ਹਾਂ DGP ਸਾਹਿਬ ਕੋਲ। ਮੈਂ ਕਹਿੰਦਾ ਗੌਰਵ ਯਾਦਵ DGP ਇੱਕ, ਮੈਂ ਉਹਨਾਂ ਨੂੰ ਜਦੋਂ ਉਹ ਕਮਿਸ਼ਨਰ ਹੁੰਦੇ ਸੀ ਜਲੰਧਰ, ਮੈਂ ਉਦੋਂ ਤੋਂ ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਇੱਕ ਚੰਗੇ ਅਫਸਰ ਤੌਰ ਤੇ ਦੇਖਦਾ ਵਾਂ ਔਰ ਇੱਕ ਵਧੀਆ ਨੇਚਰ ਵਾਲਾ ਬੰਦਾ ਮੰਨਦਾ ਮੈਂ ਗੌਰਵ ਯਾਦਵ ਜੀ ਨੂੰ। ਔਰ ਮੈਂ ਕਹਿੰਦਾ ਮੈਂ ਤੁਹਾਡੇ ਨਾਲ ਚੱਲਦਾ ਵਾਂ ਔਰ ਇਸ ਵਿਸ਼ੇ ਤੇ ਮੈਂ ਵੈਸੇ ਵੀ ਗੌਰਵ ਯਾਦਵ ਜੀ ਨੂੰ ਮਿਲਣਾ ਚਾਹੁੰਦਾ ਵਾਂ ਕਿ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਇੱਕ ਅਰਦਾਸ ਕੀਤੀ ਸੀ ਕਿ ਮੈਂ ਇੱਥੇ ਮੱਥਾ ਟੇਕਣ ਵਾਸਤੇ ਆਇਆ ਵਾਂ ਤੇ ਮੈਂ ਗੈਂਗਸਟਰਿਜ਼ਮ ਵੀ ਖਤਮ ਕਰਨਾ ਵਾ ਔਰ ਨਸ਼ੇ ਦਾ ਵੀ ਜਿਹੜਾ ਵਾ ਖਾਤਮਾ ਕਰਨਾ ਵਾ। ਤੇ ਮੈਂ ਕਹਿੰਦਾ ਕਿ ਤੁਸੀਂ ਜੇ ਸੱਚੇ ਦਿਲੋਂ ਅਰਦਾਸ ਕੀਤੀ ਹੈ ਤੇ ਚਲੋ ਅਸੀਂ ਤੁਹਾਡੇ ਨਾਲ ਤੁਰਦੇ ਹਾਂ, ਤੁਸੀਂ ਸਾਨੂੰ ਦੂਸਰਾ ਗਾਈਡਲਾਈਨ ਦਿਓ ਨਾਲ, ਅਸੀਂ ਜਾ ਕੇ ਪਿੰਡਾਂ 'ਚ ਪ੍ਰਚਾਰ ਕਰਦੇ ਹਾਂ, ਅਸੀਂ ਪਿੰਡਾਂ ਦੇ ਲੋਕਾਂ ਨੂੰ ਵਧੀਆ ਤਰੀਕੇ ਨਾਲ ਪ੍ਰੇਰਦੇ ਹਾਂ। ਜਿਹੜਾ ਬੰਦਾ ਬਿਲਕੁਲ ਜਿਹੜਾ ਕਹਿੰਦਾ ਕਿ ਮੈਂ ਇਹ ਕੰਮ ਕਰਨਾ ਹੀ ਕਰਨਾ ਵਾ, ਤੁਸੀਂ ਉਹਨੂੰ ਨੱਥ ਪਾਓ, ਬਾਕੀ ਅਸੀਂ ਸੰਭਾਲਾਂਗੇ। ਇਹ ਚੀਜ਼ ਲਈ ਆਪਾਂ ਲਿਖਤੀ ਤੌਰ ਤੇ ਜਾਣ ਦੀ ਤਿਆਰੀ ਹੈ ਤੇ ਤੁਸੀਂ ਵੀ ਚਲੋ ਸਾਡੇ ਨਾਲ, ਆਪਣੇ ਨਾਲ ਦੇ ਚਾਰ ਪੰਜ ਮੋਹਤਬਰ ਖੜੇ ਕਰੋ।
ਝਾਮਕਾ ਸਾਹਿਬ, ਇੱਥੇ ਅੱਗੇ ਆ ਕੇ ਜਦੋਂ ਉਹਨਾਂ ਨੂੰ ਜਾ ਕੇ ਅਸੀਂ ਥਾਣੇ 'ਚ ਕਹਿੰਦੇ ਆ ਨਾ, ਤਾਂ ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ।
ਵੇਖੋ ਜੀ, ਮੈਂ ਕਹਿੰਦਾ ਅਸੀਂ ਉਹਨਾਂ ਨੂੰ ਨਫਰੀ ਦਾ ਮਤਲਬ ਨਹੀਂ ਗਾ, ਉਹ ਵੀ ਸਾਡੇ ਇੱਕ ਡਿਊਟੀ ਬਣਦੇ ਪੁਆਇੰਟ ਕੀਤੇ ਹੋਏ ਬੰਦੇ, ਉਹਨਾਂ ਦਾ ਫਰਜ਼ ਬਣਦਾ। ਨਫਰੀ ਆਪਾਂ ਨਹੀਂ ਪੈਦਾ ਕਰਕੇ ਦੇਣੀ, ਨਫਰੀ ਉਹਨਾਂ ਦਾ ਪਹਿਲੇ ਫਰਜ਼ ਬਣਦਾ ਵਾ। ਉਹਨਾਂ ਕੋਲ ਮੁਲਾਜ਼ਮ ਘੱਟ ਆ, ਉਹ SSP ਨੂੰ ਕਹਿਣ, SSP ਅਗਾਂਹ DGP ਨੂੰ ਕਹਵੇ, ਚਾਹੇ IG ਨੂੰ ਕਹਵੇ, ਚਾਹੇ ਬਾਰਡਰ ਰੇਂਜ ਕਮਿਸ਼ਨਰ ਕਿਸੇ ਨੂੰ ਕਿਹਾ ਜਾਵੇ, ਡਿਪਟੀ ਕਮਿਸ਼ਨਰ ਨੂੰ ਕਿਹਾ ਜਾਵੇ, ਆਪਣੀ ਪ੍ਰੋਬਲਮ ਉਹ ਦੱਸਣ। ਪਰ ਆਪਾਂ ਇਹ ਨਹੀਂ ਕਿ ਉਹਨਾਂ ਕੋਲ ਨਫਰੀ ਨਹੀਂ ਹੈਗੀ ਤੇ ਅਸੀਂ ਪਿੱਛੇ ਹਟ ਜਾਵਾਂਗੇ। ਅਸੀਂ ਕੋਸ਼ਿਸ਼ ਇਹ ਕਰੀਏ ਕਿ ਇਸ ਚੀਜ਼ ਲਈ ਅਸੀਂ ਆਪਣੇ ਇੰਨੇ ਕੁ ਯਤਨਬੰਦ ਹੋਈਏ ਕਿ ਸਾਨੂੰ ਭਾਵੇਂ ਜਿੱਦਾਂ ਕਹਿੰਦੇ ਨਾ ਮੋਰਚਾ, ਆਪਾਂ ਉੱਦਾਂ ਧਰਨਾ ਮਾਰ ਕੇ ਵੀ ਤਾਂ ਬਹਿੰਦੇ ਆ, ਪਰ ਤੁਸੀਂ ਇੱਕ ਲੱਕ ਬੰਨ੍ਹ ਕੇ ਤੁਰ ਪਓ ਕਿ ਜਿੰਨਾ ਚਿਰ ਮੇਰੀ ਸੁਣਵਾਈ ਨਹੀਂ ਹੁੰਦੀ ਮੈਂ ਇਹਦੇ ਤੇ ਜ਼ੋਰ ਲਾਈ ਜਾਣਾ ਵਾ। ਤੇ ਮੈਂ ਦਾਅਵੇ ਨਾਲ ਕਹਿੰਦਾ ਵਾਂ, ਜਦੋਂ ਤੁਸੀਂ ਬੋਝੇ ਨੂੰ ਹੱਥ ਪਾ ਕੇ ਕੋਸ਼ਿਸ਼ ਕਰੋਗੇ ਚੜ੍ਹਨ ਦੀ ਤਾਂ ਤੇ ਕਿਤੇ ਨਾ ਕਿਤੇ ਡੁੱਬਦਾ ਬੰਦਾ ਪਾਰ ਲੱਗ ਹੀ ਜਾਂਦਾ।
ਜੀ ਝਾਮਕਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆਏ ਤੇ ਇਸ ਚੈਨਲ ਦੀ ਸ਼ੋਭਾ ਨੂੰ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।